ਹਾਂਜੀ ਬਾਈ, ਸਤਿ ਸ੍ਰੀ ਅਕਾਲ ਪੰਜਾਬੀਓ। ਆਪਣੇ ਪੰਜਾਬ ਦੇ ਵਿੱਚ ਭਾਈ ਰਤਨ ਸਿੰਘ ਖਾਲਸਾ ਸੀ ਨਾ ਜਿਹੜਾ ਪੁਰਾਣੇ ਟਾਈਮਾਂ ਦਾ ਖਾੜਕੂ, ਉਸ ਸਿੰਘ ਦਾ ਮਤਲਬ ਕਤਲ ਕਰ ਦਿੱਤਾ ਗਿਆ ਗੋਲੀਆਂ ਦੇ ਨਾਲ। ਤੇ ਜਿਹੜੇ ਆਪਣੇ ਮਤਲਬ ਸਿੱਖ ਕੌਮ ਦੇ ਪਹਿਲਾਂ ਯੋਧੇ ਰਹੇ ਨੇ, ਜਿਵੇਂ ਕਿ ਉਹਨਾਂ ਦੇ ਨਾਲ ਉਸ ਰਤਨ ਸਿੰਘ ਖਾਲਸਾ ਦਾ, ਖਾੜਕੂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈਗਾ, ਮਤਲਬ ਆਪਣੀਆਂ ਕੌਮਾਂ ਦੇ ਲਈ ਲੜਨਾ ਅਤੇ ਆਪਣੇ ਲੋਕਾਂ ਲਈ ਲੜਨਾ, ਆਪਣੇ ਹੱਕਾਂ ਦੇ ਲਈ, ਆਪਣੇ ਪੰਜਾਬ ਲਈ। ਪੰਜਾਬੀਓ, ਅੱਜ ਤਕਰੀਬਨ ਤਕਰੀਬਨ ਤਿੰਨ ਚਾਰ ਦਿਨ ਹੋ ਗਏ ਆ ਅਤੇ ਰਤਨ ਸਿੰਘ ਖਾਲਸਾ ਜਿਹੜਾ ਕਿ ਖਾੜਕੂ, ਉਹਦਾ ਕਤਲ ਕਰ ਦਿੱਤਾ ਗਿਆ। ਪੰਜਾਬ ਦੇਖੋ ਹੁਣ ਕਿੱਧਰ ਨੂੰ ਜਾ ਰਿਹਾ ਯਾਰ, ਕਿਉਂਕਿ ਜਿਹੜੇ ਵੱਡੇ ਵੱਡੇ ਸਿੱਖ ਕੌਮ ਦੇ ਜਥੇਦਾਰ ਨੇ ਜਾਂ ਕੋਈ ਹੋਰ ਕਹਿ ਲਈਏ ਮੇਨ ਆਗੂ ਬੰਦੇ, ਉਹ ਕਹਿ ਰਹੇ ਨੇ ਵੀ ਯਾਰ ਅਸੀਂ ਵੀ ਮਤਲਬ ਉਹਦਾ ਸਾਥ ਮਾਣਿਆ ਗਾ, ਸਾਡੇ ਨਾਲ ਰਿਹਾ, ਅਸੀਂ ਉਹਨਾਂ ਦੇ ਨਾਲ ਰਹੇ ਹਾਂ। ਬਹੁਤ ਹੀ ਮਤਲਬ ਇੱਕ ਯੋਧਾ ਬੰਦਾ ਸੀ ਉਹ, ਕੌਮ ਦੇ ਲਈ ਇੱਕ ਮਤਲਬ ਦੁਸ਼ਮਣਾਂ ਨੂੰ ਟੱਕਰ ਦੇਣ ਵਾਲਾ। ਉਸ ਬੰਦੇ ਦਾ ਕਤਲ ਕਰਕੇ ਕਿਸੇ ਨੂੰ ਕੀ ਮਿਲਿਆ ਯਾਰ? ਜੇ ਕੋਈ ਕਿਸੇ ਲਾਈਨ ਦੇ ਵਿੱਚ ਯੋਧਾ ਉੱਠ ਖੜ੍ਹਦਾ ਤਾਂ ਉਹਦੇ 'ਤੇ ਕੋਈ ਟੈਗ ਲੱਗ ਜਾਂਦਾ, ਆਪਾਂ ਸਾਰੇ ਦੇਖਦੇ ਹਾਂ ਅਤੇ ਸਾਰੇ ਜਾਣਦੇ ਹਾਂ ਬਾਈ। ਜਿਵੇਂ ਕੋਈ ਯੋਧਾ ਉੱਠਿਆ, ਉਸ 'ਤੇ ਕੋਈ ਟੈਗ ਲਾ ਦਿੰਦੇ ਨੇ ਵੀ ਆਹ ਤਾਂ ਜੀ ਖਾੜਕੂ ਆ, ਆਤੰਕਵਾਦੀ ਆ, ਖਾਲਿਸਤਾਨੀ ਆ। ਸੋ ਇਹ ਨਹੀਂ ਹੋਣਾ ਚਾਹੀਦਾ। ਪੰਜਾਬ ਦੇ ਵਿੱਚ ਅੱਗ ਵਾਂਗੂ ਫੈਲ ਰਹੀ ਹੈ ਇਹ ਖਬਰ ਮੀਡੀਆ ਦੇ ਉੱਤੇ, ਸੋਸ਼ਲ ਮੀਡੀਆ 'ਤੇ, ਵੀ ਇੱਕ ਰਤਨ ਸਿੰਘ ਖਾਲਸਾ ਖਾੜਕੂ ਦਾ ਹੋ ਗਿਆ ਕਤਲ। ਤਾਂ ਹੁਣ ਪੀੜ੍ਹੀ ਜਿਹੜੀ ਅੱਗੇ ਆਉਣ ਵਾਲੀਆਂ ਪੀੜ੍ਹੀਆਂ ਨੇ, ਉਹਨਾਂ ਨੂੰ ਵੀ ਇੱਕ ਇਹ ਸੰਦੇਸ਼ਾ ਜਾਂਦਾ ਕਿ ਜਿਹੜੇ ਯੋਧੇ ਆਪਣੀ ਸਿੱਖ ਕੌਮ ਲਈ ਲੜਦੇ ਨੇ, ਉਹਨਾਂ ਨੂੰ ਦਿਨ ਦਿਹਾੜੇ ਕਤਲ ਕਰ ਦਿੱਤਾ ਜਾਂਦਾ, ਗੋਲੀਆਂ ਦੇ ਨਾਲ ਛੱਲੀ ਕਰ ਦਿੱਤਾ ਜਾਂਦਾ। ਪੰਜਾਬੀਓ, ਇਹ ਪੰਜਾਬ ਦੇ ਵਿੱਚ ਦੇਖੋ ਕਹੇ ਜੀ ਇੱਕ ਮਤਲਬ ਬਹਾਰ ਕਹਿ ਲਓ ਅਤੇ ਕਹੇ ਜੀ ਇੱਕ ਰੁੱਤ ਕਹਿ ਲਓ, ਜਿਹੜੀ ਕਿ ਹੁਣ ਚੱਲ ਰਹੀ ਹੈ, ਗੈਂਗਵਾਰ ਚੱਲ ਰਹੀ ਹੈ। ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੀ ਖਾਤਰ, ਪੰਜਾਬ ਦੀ ਅਣਖ ਨੂੰ, ਪੰਜਾਬ ਦੇ ਵਿਰਸੇ ਨੂੰ ਬਚਾਉਣ ਦੀ ਖਾਤਰ ਜਿਹੜੇ ਯੋਧੇ ਆਪਣੇ ਮਤਲਬ ਕਿਸੇ ਮੁੱਦਿਆਂ 'ਤੇ ਤੁਰਦੇ ਨੇ ਅਤੇ ਉਹਨਾਂ ਦਾ ਕਤਲ ਕਰਵਾ ਦਿੱਤਾ ਜਾਂਦਾ ਯਾਰ। ਦੱਸੋ, ਜਵਾਬ ਦਿਓ ਬਾਈ ਵੀ ਕੀ ਦੱਸ ਯਾਰ, ਇਹ ਕੋਈ ਗੱਲ ਥੋੜ੍ਹੀ ਹੁੰਦੀ ਹੈ। ਕੋਈ ਨੌਜਵਾਨ ਹੈ, ਕੋਈ ਮੰਨ ਲਓ ਉਸ 'ਤੇ ਟੈਗ ਲੱਗ ਗਿਆ ਕਿਸੇ ਪ੍ਰਕਾਰ ਦਾ, ਤਾਂ ਉਸ ਨੂੰ ਮਾਰ ਦੇਣਾ ਕੋਈ ਸਲੂਸ਼ਨ ਨਹੀਂ ਹੁੰਦਾ, ਮਾਰ ਦੇਣਾ ਕੋਈ ਕੇਸ ਸੋਲਵ ਨਹੀਂ ਹੁੰਦੇ ਅਤੇ ਮਾਰ ਦੇਣਾ ਕੋਈ ਜ਼ਰੂਰੀ ਨਹੀਂ ਹੁੰਦਾ ਕਿਸੇ ਨੂੰ। ਕਿਸੇ ਦੀ ਜਾਨ ਲੈਣ ਦਾ ਹੱਕ ਕਿਸੇ ਇਨਸਾਨ ਨੂੰ ਨਹੀਂ ਹੈਗਾ।
ਪੰਜਾਬੀਓ, ਆਪਣਾ ਫਰਜ਼ ਸੀ ਤੁਹਾਡੇ ਤੱਕ ਇਹ ਗੱਲ ਪਹੁੰਚਾਉਣਾ ਬਾਈ। ਸੋ ਆਪਣੀ ਵੀਡੀਓ ਜਿਹੜਾ ਆਪਾਂ ਕੋਈ ਭੈਣ ਭਰਾ ਦੇਖ ਰਿਹਾ ਹੈ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਕੋਈ ਨਵਾਂ ਵੀਰ ਆ ਤਾਂ ਅਗਲਾ ਨੋਟੀਫਿਕੇਸ਼ਨ ਹੁੰਦਾ ਤਾਂ ਉਹ ਤੁਹਾਡੇ ਤੱਕ ਪਹੁੰਚਦਾ ਰਹਿੰਦਾ ਬਾਈ ਜੀ। ਧੰਨਵਾਦ ਬਾਈ।